ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਸਾਰੇ ਵਿਦਿਆਰਥੀਆਂ ਦਾ ਮੈਂ Navdeep Singh Jhunir ਸਵਾਗਤ ਕਰਦਾ ਆਪਣੇ YouTube channel ਦੇ ਉੱਪਰ। ਵਿਦਿਆਰਥੀਓ, ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਤਿੰਨ ਚੀਜ਼ਾਂ ਦੇ ਬਾਰੇ 'ਚ। ਪਹਿਲੀ ਹੈ ਛੰਦ, ਦੂਜੀ ਹੈ ਅਲੰਕਾਰ ਤੇ ਤੀਜੀ ਹੈ ਰਸ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਹਾਲੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ। ਹੁਣ ਆਪਾਂ ਸ਼ੁਰੂ ਕਰਦੇ ਹਾਂ ਇਸ ਵੀਡੀਓ ਨੂੰ। ਤੇ ਪਹਿਲੀ ਚੀਜ਼ ਜੇ ਸਾਡੇ ਕੋਲੇ ਹੈਗੀ ਆ ਜਿਹੜੀ, ਉਹ ਹੈ ਛੰਦ। ਤਾਂ ਆਪਾਂ ਛੰਦ ਦੇ ਉੱਤੇ ਗੱਲ ਕਰਦੇ ਹਾਂ ਕਿ ਛੰਦ ਕੀ ਹੁੰਦਾ। ਤਾਂ ਬੱਚਿਓ, ਛੰਦ ਹੁੰਦਾ ਇੱਕ ਪੈਮਾਨਾ, ਇੱਕ ਹੁੰਦਾ ਮੀਟਰ, ਜਿਸ ਦੇ ਆਧਾਰ ਤੇ ਕੋਈ ਕਵੀ ਆਪਣੀ ਕਵਿਤਾ ਦੀ ਰਚਨਾ ਕਰਦਾ। ਤੇ ਜਿਹੜਾ ਛੰਦ ਆ ਬੱਚਿਓ, ਉਹ ਪੁਰਾਤਨ ਕਾਲ ਤੋਂ ਕਵਿਤਾ ਦਾ ਇੱਕ ਜ਼ਰੂਰੀ ਤੱਤ ਮੰਨਿਆ ਗਿਆ ਗਾ। ਪੁਰਾਣੇ ਵਕਤਾਂ ਦੇ ਵਿੱਚ, ਪੁਰਾਤਨ ਕਾਲ ਤੇ ਮੱਧ ਕਾਲ ਦੇ ਵਿੱਚ ਕੀ ਹੁੰਦਾ ਸੀ ਕਿ ਛੰਦ ਤੋਂ ਬਿਨਾਂ ਕਵਿਤਾ ਦੀ ਕਲਪਨਾ ਵੀ ਨਹੀਂ ਸੀ ਹੋ ਸਕਦੀ। ਜਿੰਨਾ ਵੀ ਕਾਵਿ ਰਚਿਆ ਗਿਆ, ਸਾਰਾ ਛੰਦਬੱਧ ਰਚਿਆ ਗਿਆ। ਅੱਜ ਦੇ ਦੌਰ ਦੇ ਵਿੱਚ ਛੰਦ ਮੁਕਤ ਕਵਿਤਾ ਜਿਹੜੀ ਲਿਖੀ ਜਾਣ ਲੱਗੀ ਆ, ਪਰੰਤੂ ਪੁਰਾਤਨ ਕਾਲ ਤੇ ਮੱਧ ਕਾਲ ਦੇ ਵਿੱਚ ਜਿੰਨੀ ਵੀ ਕਵਿਤਾ ਲਿਖੀ ਆ, ਉਹ ਛੰਦਬੱਧ ਹੀ ਲਿਖੀ ਗਈ ਆ। ਬੱਚਿਓ, ਇੱਕ ਸਾਡਾ ਸੰਸਕ੍ਰਿਤ ਦਾ ਵਿਦਵਾਨ ਤੇ ਰਿਸ਼ੀ ਹੋਇਆਗਾ ਜਿਸ ਦਾ ਨਾਂ ਸੀ ਪਿੰਗਲ ਰਿਸ਼ੀ। ਉਸ ਨੇ ਕੀ ਕੀਤਾ ਸੀ ਕਿ ਛੰਦਾਂ ਦੇ ਨਿਯਮਾਂ ਦਾ ਇੱਕ ਗ੍ਰੰਥ ਤਿਆਰ ਕੀਤਾ ਸੀ ਤੇ ਗ੍ਰੰਥ ਦਾ ਨਾਂ ਸੀ ਛੰਦ ਸੂਤਰ ਜਾਂ ਛੰਦ ਸ਼ਾਸਤਰ। ਅਸੀਂ ਲੋਕ, ਭਾਰਤੀ ਲੋਕ, ਉਸ ਗ੍ਰੰਥ ਦਾ ਨਾਂ ਹੀ ਪਿੰਗਲ ਰੱਖ ਲਿਆ। ਅਸੀਂ ਅਸੀਂ ਉਸ ਨੂੰ ਪਿੰਗਲ ਕਹਿਣ ਲੱਗ ਗਏ। ਪਿੰਗਲ ਅਸੀਂ ਉਸ ਨੂੰ ਤਾਂ ਕਹਿਣ ਲੱਗ ਗਏ ਕਿਉਂਕਿ ਉਹ ਪਿੰਗਲ ਰਿਸ਼ੀ ਨੇ ਲਿਖਿਆ ਸੀ। ਪਿੰਗਲ ਰਿਸ਼ੀ ਦੇ ਲਿਖੇ ਹੋਣ ਕਰਕੇ ਹੀ ਉਸ ਨੂੰ ਪਿੰਗਲ ਕਹਿਣ ਲੱਗ ਗਏ। ਤਾਂ ਇਸੇ ਕਰਕੇ ਬੱਚਿਓ ਇੱਕ ਕਹਾਵਤ ਬਣ ਗਈ ਪੰਜਾਬੀ ਦੇ ਵਿੱਚ ਕਿ ਪਿੰਗਲ ਬਾਝ ਕਵੀਸ਼ਰੀ, ਗੀਤਾ ਬਾਝ ਗਿਆਨ। ਭਾਵ ਜਿਹੜੇ ਵਿਅਕਤੀ ਨੇ ਕਵੀਸ਼ਰੀ ਦੀ ਜਾਂਚ ਸਿੱਖਣੀ ਆ, ਉਸ ਨੂੰ ਪਿੰਗਲ ਪੜ੍ਹਨਾ ਪੈਣਾ। ਜਿਸ ਵਿਅਕਤੀ ਨੇ ਗਿਆਨ ਪ੍ਰਾਪਤ ਕਰਨਾ, ਉਸ ਨੂੰ ਗੀਤਾ ਪੜ੍ਹਨੀ ਪੈਣੀ। ਗੀਤਾ ਤੋਂ ਬਿਨਾਂ ਗਿਆਨ ਨਹੀਂ ਆ ਸਕਦਾ ਤੇ ਪਿੰਗਲ ਤੋਂ ਬਿਨਾਂ ਕਵੀਸ਼ਰੀ ਦੀ ਜਾਂਚ ਨਹੀਂ ਆ ਸਕਦੀ। ਹੁਣ ਬੱਚਿਓ ਅਸੀਂ ਗੱਲ ਕਰਦੇ ਹਾਂ ਕਿ ਜਿਹੜਾ ਛੰਦ ਆ, ਉਸ ਦੀ ਜ਼ਰੂਰਤ ਕਿਉਂ ਪੈਂਦੀ ਹੈਗੀ ਕਾਵਿ ਸਿਰਜਣਾ ਦੇ ਲਈ। ਕਵਿਤਾ ਸਿਰਜਣਾ ਵਿੱਚ ਛੰਦ ਦੀ ਜੁਗਤ ਨੂੰ ਪ੍ਰਭਾਵਸ਼ਾਲੀ ਜੁਗਤ ਮੰਨਿਆ ਗਿਆ। ਕਿਉਂ ਮੰਨਿਆ ਗਿਆ ਹੈਗਾ? ਕਿਉਂਕਿ ਜਿਹੜੀ ਛੰਦ ਦੀ ਜੁਗਤ ਹੈਗੀ, ਛੰਦ ਦੇ ਨਾਲ ਕੋਈ ਕਵਿਤਾ ਦੇ ਭਾਵ ਤੇ ਖਿਆਲ ਆ ਜਿਹੜੇ, ਉਹ ਤਿੱਖੇ ਹੋ ਜਾਂਦੇ ਨੇ। ਭਾਵਾਂ ਤੇ ਖਿਆਲਾਂ ਨੂੰ ਇੱਕ ਲੜੀ ਦੇ ਵਿੱਚ ਪਰੋਇਆ ਜਾਂਦਾ। ਛੰਦ ਹੀ ਨੇ ਜਿਹੜੇ ਕਵਿਤਾ ਨੂੰ ਸੱਜਰਾਪਣ ਤੇ ਤਾਜ਼ਗੀ ਬਖਸ਼ਦੇ ਨੇ। ਛੰਦ ਨੇ ਜਿਹੜੇ ਕਵਿਤਾ ਦੇ ਪ੍ਰਭਾਵ ਦੇ ਵਿੱਚ ਵਾਧਾ ਕਰਦੇ ਨੇ। ਛੰਦ ਦੇ ਕਾਰਨ ਹੀ ਕਵਿਤਾ ਦੇ ਵਿੱਚ ਰਸ ਤੇ ਰਾਗ ਪੈਦਾ ਹੁੰਦਾ ਤੇ ਛੰਦ ਹੀ ਨੇ ਜਿਹੜੇ ਕਵੀ ਅਤੇ ਪਾਠਕ ਦੇ ਵਿਚਕਾਰ ਇੱਕ ਸੁਖਾਵਾਂ ਰਿਸ਼ਤਾ ਕਾਇਮ ਕਰਦੇ। ਠੀਕ ਹੈ ਬੱਚੋ, ਇਹ ਚੀਜ਼ਾਂ ਨੇ ਜਿਨ੍ਹਾਂ ਕਰਕੇ ਛੰਦ ਦੀ ਜ਼ਰੂਰਤ ਪੈਂਦੀ ਆ ਕਿਸੇ ਕਵਿਤਾ ਨੂੰ ਸਿਰਜਣ ਦੇ ਲਈ। ਹੁਣ ਗੱਲ ਕਰਦੇ ਹਾਂ ਕਿ ਛੰਦ ਦੀ ਪਰਿਭਾਸ਼ਾ ਕੀ ਹੋ ਸਕਦੀ ਆ। ਅਸੀਂ ਛੰਦ ਦੀ ਪਰਿਭਾਸ਼ਾ ਕੀ ਲਿਖੀਏ ਇਮਤਿਹਾਨ ਦੇ ਵਿੱਚ?
ਪਰਿਭਾਸ਼ਾ ਦੇ ਲਈ ਤੁਸੀਂ ਬੱਚਿਓ ਇੰਨੀ ਚੀਜ਼ ਯਾਦ ਰੱਖਣੀ ਆ, ਇੰਨੀ ਕੁ ਚੀਜ਼ ਤੁਸੀਂ ਲਿਖਣੀ ਆ ਕਿ ਕਵਿਤਾ ਵਿੱਚ ਮਾਤਰਾ ਜਾਂ ਵਰਣਾਂ ਦੀ ਖਾਸ ਵਿਉਂਤ ਨਾਲ ਜੋ ਸੁਰ, ਤਾਲ ਤੇ ਤੁਕਾਂਤ ਮੇਲ ਹੁੰਦਾ ਹੈ, ਉਹ ਛੰਦ ਹੈ। ਠੀਕ ਹੈ। ਹੁਣ ਛੰਦ ਹੁੰਦੇ ਨੇ ਬੱਚਿਓ ਸਾਡੇ ਕੋਲੇ ਤਿੰਨ ਪ੍ਰਕਾਰ ਦੇ। ਪਹਿਲੇ ਨੇ ਸਾਡੇ ਕੋਲੇ ਵਰਣਿਕ ਛੰਦ, ਦੂਜੇ ਨੇ ਸਾਡੇ ਕੋਲੇ ਮਾਤਰਿਕ ਛੰਦ ਤੇ ਤੀਜੇ ਨੇ ਸਾਡੇ ਕੋਲੇ ਗਣਿਕ ਛੰਦ। ਵਰਨ ਵਰਣਿਕ ਛੰਦਾਂ ਦੇ ਵਿੱਚ ਅਸੀਂ ਵਰਣਾਂ ਦੀ ਗਿਣਤੀ ਕਰਦੇ ਹਾਂ, ਮਾਤਰਿਕ ਛੰਦਾਂ ਦੇ ਵਿੱਚ ਅਸੀਂ ਮਾਤਰਾਵਾਂ ਦੀ ਗਿਣਤੀ ਕਰਦੇ ਹਾਂ, ਗਣਿਕ ਛੰਦਾਂ ਦੇ ਵਿੱਚ ਅਸੀਂ ਗਣਾਂ ਦੀ ਗਿਣਤੀ ਕਰਦੇ ਹਾਂ। ਹੁਣ ਵਰਨ ਕੀ ਹੁੰਦੇ ਨੇ, ਮਾਤਰਾਵਾਂ ਕੀ ਹੁੰਦੀਆਂ ਨੇ ਜਾਂ ਗਣ ਕੀ ਹੁੰਦੇ ਨੇ, ਇਹ ਅੱਗੇ ਜਾਣੋਗੇ ਤੁਸੀਂ ਵੀਡੀਓ ਦੇ ਵਿੱਚ। ਥੋੜਾ ਜਿਹਾ ਬੱਚਿਓ ਇੰਨਾ ਸਮਝ ਲਓ ਕਿ ਜਿਹੜੇ ਸਾਡੇ ਕੋਲੇ ਵਰਨ ਨੇ ਉਹ ਹੁੰਦਾ ਅੱਖਰ। ਪੰਜਾਬੀ ਦੇ ਵਿੱਚ ਅਸੀਂ ਵਰਨ ਨੂੰ ਅੱਖਰ ਕਿਹਾ ਜਾਂਦਾ। ਤੇ ਜਿਹੜੇ ਸਾਡੇ ਕੋਲੇ ਊੜਾ ਐੜਾ ਈੜੀ, ਮਤਲਬ ਊੜੇ ਤੋਂ ਲੈ ਕੇ ੜਾੜੇ ਤੱਕ ਨੇ, ਇਹ ਸਾਰੇ ਦੇ ਸਾਰੇ ਅੱਖਰ ਨੇ। ਤਾਂ ਵਰਣਿਕ ਛੰਦਾਂ ਦੇ ਵਿੱਚ ਅਸੀਂ ਸਿਰਫ ਤੇ ਸਿਰਫ ਇਹਨਾਂ ਦੀ ਗਿਣਤੀ ਕਰਦੇ ਹਾਂ, ਕਿਸੇ ਵਿਹਾਰੀ, ਸਿਹਾਰੀ, ਔਂਕੜ, ਦੁਲੈਂਕੜ, ਲਾਵੇਂ, ਦੁਲਾਵੇਂ ਦੀ ਗਿਣਤੀ ਨਹੀਂ ਕਰਦੇ। ਜਿਹੜੇ ਸਾਡੇ ਕੋਲੇ ਮਾਤਰਿਕ ਛੰਦ ਨੇ ਉਹਦੇ ਵਿੱਚ ਅਸੀਂ ਮਾਤਰਾਵਾਂ ਵੀ ਗਿਣਦੇ ਹਾਂ ਨਾਲ। ਵਰਨ ਤਾਂ ਗਿਣਨੇ ਗਿਣਨੇ ਆ, ਨਾਲ ਮਾਤਰਾਵਾਂ ਵੀ ਗਿਣਦੇ ਆ। ਮਤਲਬ ਜੇ ਉਹ ਬਿਹਾਰੀ ਲੱਗੀ ਆ, ਦੁਲੈਂਕੜ ਲੱਗਿਆ ਗਾ, ਲਾਵਾਂ ਲੱਗਿਆ, ਦੁਲਾਵਾਂ ਲੱਗਿਆ, ਹੋੜਾ ਲੱਗਿਆ, ਕਨੌੜਾ ਲੱਗਿਆ, ਟਿੱਪੀ ਲੱਗੀ ਆ, ਬਿੰਦੀ ਲੱਗੀ ਆ, ਇਹਨਾਂ ਨੂੰ ਵੀ ਅਸੀਂ ਗਿਣਦੇ ਆ। ਠੀਕ ਹੈ। ਹੁਣ ਮਾਤਰਾਵਾਂ ਨੂੰ ਬੱਚਿਓ ਅਸੀਂ ਦੋ ਕਿਸਮ ਦੇ ਨਾਲ ਗਿਣਦੇ ਹਾਂ, ਲਘੂ ਤੇ ਗੁਰੂ, ਮਤਲਬ ਲਘੂ ਤੇ ਦੀਰਘ। ਲਘੂ ਦੇ ਲਈ ਸਾਡੇ ਕੋਲੇ ਜਿਹੜਾ ਚਿੰਨ੍ਹ ਹੁੰਦਾ ਉਹ ਅੰਗਰੇਜ਼ੀ ਦੀ ਆਈ ਹੁੰਦੀ ਆ, ਤੇ ਦੀਰਘ ਦੇ ਲਈ, ਗੁਰੂ ਦੇ ਲਈ ਜਿਹੜਾ ਸਾਡੇ ਕੋਲੇ ਚਿੰਨ੍ਹ ਆ ਉਹ ਅੰਗਰੇਜ਼ੀ ਦੀ ਐਸ ਆ। ਤਾਂ ਹੁਣ ਬੱਚਿਓ ਇਹ ਗੱਲ ਸਮਝੋ ਕਿ ਜਿਹੜਾ ਲਘੂ ਵਰਨ ਆ ਉਹ ਕੀ ਹੁੰਦਾ। ਲਘੂ ਦੇ ਵਿੱਚ ਸਾਡੇ ਕੋਲੇ ਕੱਲੇ ਕੱਲੇ ਅੱਖਰ ਨੇ। ਮਤਲਬ ਦੇਖੋ ਜਿੱਦਾਂ ਕੱਕਾ, ਖੱਖਾ, ਗੱਗਾ, ਚੱਚਾ ਇੱਥੇ ਤੁਹਾਨੂੰ ਨਜ਼ਰ ਆ ਰਹੇ ਨੇ ਸਕਰੀਨ ਤੇ, ਤਾਂ ਇਹ ਲਘੂ ਨੇ। ਇਸ ਤੋਂ ਇਲਾਵਾ ਕਿਉਂਕਿ ਇਹ ਮੁਕਤੇ ਨੇ, ਮੁਕਤਾ ਲਘੂ ਦੇ ਵਿੱਚ ਗਿਣਿਆ ਜਾਂਦਾ। ਇਸ ਤੋਂ ਇਲਾਵਾ ਜਿਹੜੀ ਸਿਹਾਰੀ ਆ ਉਹ ਵੀ ਲਘੂ ਦੇ ਵਿੱਚ ਗਿਣੀ ਜਾਂਦੀ ਹੈ। ਜਿੱਥੇ ਵੀ ਕਿਸੇ ਅੱਖਰ ਨੂੰ ਸਿਹਾਰੀ ਲੱਗੀ ਹੋਊਗੀ ਉਹ ਵੀ ਲਘੂ ਦੇ ਵਿੱਚ ਗਿਣੀ ਜਾਂਦੀ ਹੈ, ਉਹ ਭਾਵ ਉਹਦੀ ਮਾਤਰਾ ਨਹੀਂ ਗਿਣੀ ਜਾਂਦੀ, ਇੱਕ ਮਾਤਰਾ ਹੀ ਗਿਣੀ ਜਾਊਗੀ ਉਹਦੀ। ਜੇ ਹੁਣ ਕੱਕੇ ਨੂੰ ਸਿਹਾਰੀ, ਖੱਖੇ ਨੂੰ ਸਿਹਾਰੀ, ਕਿਸੇ ਵੀ ਅੱਖਰ ਨੂੰ ਸਿਹਾਰੀ ਲੱਗੀ ਆ ਤਾਂ ਉਹਦੀ ਮਾਤਰਾ ਇੱਕ ਗਿਣੀ ਜਾਊ। ਜੇਕਰ ਇਸੇ ਤਰ੍ਹਾਂ ਕਿਸੇ ਅੱਖਰ ਨੂੰ ਔਂਕੜ ਲੱਗਿਆ ਹੋਇਆ ਤਾਂ ਇਸ ਦੀ ਮਾਤਰਾ ਵੀ ਇੱਕ ਗਿਣੀ ਜਾਊ, ਮੁਕਤੇ ਦੀ ਵੀ ਇੱਕ, ਸਿਹਾਰੀ ਦੀ ਵੀ ਇੱਕ ਤੇ ਔਂਕੜ ਦੀ ਵੀ ਇੱਕ। ਤਾਂ ਹੁਣ ਅਸੀਂ ਗੱਲ ਕਰਦੇ ਹਾਂ ਕਿ ਦੀਰਘ ਦੇ ਵਿੱਚ, ਗੁਰੂ ਦੇ ਵਿੱਚ, ਗੁਰੂ ਦੇ ਵਿੱਚ ਕੀ ਹੁੰਦਾ। ਇਹਨੂੰ ਅਸੀਂ ਅੰਗਰੇਜ਼ੀ ਦੀ ਆਈ ਚਿੰਨ੍ਹ ਨਾਲ ਦਰਸਾਉਣੇ ਆ। ਤਾਂ ਇੱਥੇ ਇੱਕ ਉਦਾਹਰਨ ਦਿੱਤੀ ਹੋਈ ਆ, ਦੇਖੋ ਕੱਕਾ ਰਾਰਾ ਕਰ, ਇਹਦੇ ਵਿੱਚ ਸਿਰਫ ਤੇ ਸਿਰਫ ਦੋ ਹੀ ਅੱਖਰ ਨੇ, ਮੁਕਤੇ ਨੇ ਦੋਨੇ, ਤਾਂ ਇਹਦੇ ਵਿੱਚ ਦੋ ਲਘੂ ਨੇ। ਹੁਣ ਸੁਹਜ, ਜੇਕਰ ਆਪਾਂ ਇਹ ਦੇਖੀਏ ਵੀ ਇੱਕ ਇਹਦੇ ਚ ਸ ਸੱਸਾ, ਇੱਕ ਹਾਹਾ, ਇੱਕ ਜੱਜਾ, ਠੀਕ ਆ, ਤਿੰਨ ਤਾਂ ਇਹ ਚ ਵਰਨ ਹੋ ਗਏ, ਚੌਥੀ ਇੱਕ ਮਾਤਰਾ ਲੱਗੀ ਹੋਈ ਆ ਔਂਕੜ, ਔਂਕੜ ਨੂੰ ਅਸੀਂ ਗਿਣਨਾ ਨਹੀਂ, ਇਸ ਕਰਕੇ ਇਹ ਤਿੰਨ ਹੀ ਰਹਿ ਗਏ। ਇਸੇ ਤਰੀਕੇ ਨਾਲ ਹੁਣ ਇੱਥੇ ਸਿਰ ਆ, ਸਿਰ ਦੇ ਵਿੱਚ ਕੀ ਆ ਬੱਚਿਓ? ਇੱਕ ਸੱਸਾ ਗਾ, ਇੱਕ ਰਾਰਾ ਗਾ, ਦੋ ਹੋ ਗਏ, ਤੀਜੀ ਸਿਹਾਰੀ ਹੋ ਗਈ। ਹੁਣ ਸਿਹਾਰੀ ਨੂੰ ਅਸੀਂ ਗਿਣਨਾ ਨਹੀਂ ਹੁੰਦਾ, ਇਸ ਕਰਕੇ ਇੱਥੇ ਵੀ ਦੋ ਹੀ ਨੇ, ਦੋਨੇ ਲਘੂ ਨੇ। ਠੀਕ ਹੈ, ਬਾਕੀ ਬੜੇ ਲੰਬੇ ਚੌੜੇ ਚੱਕਰ 'ਚ ਪੈਣ ਦੀ ਜ਼ਰੂਰਤ ਨਹੀਂ। ਹੁਣ ਅਸੀਂ ਗੱਲ ਕਰਦੇ ਹਾਂ ਕਿ ਗੁਰੂ ਵਰਣਾਂ ਦੇ ਵਿੱਚ ਕੀ ਕੁਝ ਆਉਂਦਾ ਗਾ। ਗੁਰੂ ਦੇ ਵਿੱਚ ਗੁਰੂ ਦੇ ਵਿੱਚ ਜਦੋਂ ਕਿਸੇ ਅੱਖਰ ਦੇ ਨਾਲ ਕੰਨਾ ਲੱਗਿਆ ਹੁੰਦਾ ਤਾਂ ਉਸ ਦੀ ਮਾਤਰਾ ਗੀ ਜਿਹੜੀ ਉਹ ਗਿਣੀ ਜਾਊ। ਹੁਣ ਜਿਵੇਂ ਕੱਕੇ ਨੂੰ ਕੰਨਾ, ਇਹ ਦੋ ਮਾਤਰਾਵਾਂ ਹੋ ਗਈਆਂ, ਖੱਖੇ ਨੂੰ ਕੰਨਾ, ਇਹ ਦੋ ਮਾਤਰਾਵਾਂ ਹੋ ਗਈਆਂ। ਬਿਹਾਰੀ ਦੀ ਜਿਹੜੀ ਮਾਤਰਾ ਗਈ ਉਹ ਵੀ ਗਿਣੀ ਜਾਊਗੀ, ਗੁਰੂ ਬਣ ਗਿਆ। ਮਤਲਬ ਕੱਕੇ ਨੂੰ ਬਿਹਾਰੀ ਲੱਗੀ ਆ ਤਾਂ ਦੋ ਮਾਤਰਾਵਾਂ ਹੋ ਗਈਆਂ, ਖੱਖੇ ਨੂੰ ਬਿਹਾਰੀ ਲੱਗੀ ਆ ਤਾਂ ਦੋ ਮਾਤਰਾਵਾਂ ਹੋ ਗਈਆਂ। ਦਲੈਂਕੜ ਲੱਗਿਆ ਕਿਸੇ ਵੀ ਅੱਖਰ ਨੂੰ ਤਾਂ ਵੀ ਦੋ ਮਾਤਰਾਵਾਂ ਗਿਣੀਆਂ ਜਾਣਗੀਆਂ, ਲਾਵਾਂ ਲੱਗਿਆ ਤਾਂ ਵੀ ਗਿਣੀ ਜਾਊਗੀ। ਇਸ ਤੋਂ ਇਲਾਵਾ ਜੇ ਦੁਲਾਵਾਂ ਲੱਗਿਆ ਤਾਂ ਵੀ ਗਿਣੀ ਜਾਊਗੀ, ਹੋੜਾ ਲੱਗਿਆ ਤਾਂ ਵੀ, ਕਨੌੜਾ ਲੱਗਿਆ ਤਾਂ ਵੀ, ਟਿੱਪੀ ਲੱਗੀ ਆ ਤਾਂ ਵੀ, ਅੱਧਕ ਲੱਗਿਆ ਤਾਂ ਵੀ। ਹੁਣ ਦੇਖੋ, ਜਦੋਂ ਅਸੀਂ ਗੁਰੂ ਨੂੰ ਦਰਸਾਉਣੇ ਆ ਤਾਂ ਅੰਗਰੇਜ਼ੀ ਦੇ ਐਸ ਅੱਖਰ ਨਾਲ ਦਰਸਾਉਣੇ ਆ। ਹੁਣ ਤੁਸੀਂ ਦੇਖੋ ਕੌਮੀ ਆ, ਕੌਮੀ ਦੇ ਵਿੱਚ ਦੋ ਗੁਰੂ ਦੋ ਗੁਰੂ ਨੇ, ਦੋ ਗੁਰੂ ਦਾ ਮਤਲਬ ਕੱਕਾ, ਕੱਕੇ ਨੂੰ ਕਨੌੜਾ, ਦੋ ਬਣ ਗਏ ਮਾਤਰਾ, ਮੰਮਾ, ਮੰਮੇ ਨੂੰ ਬਿਹਾਰੀ, ਦੋ ਇਹ ਮਾਤਰਾ ਬਣ ਗਈਆਂ, ਤਾਂ ਕੁੱਲ ਮਿਲਾ ਕੇ ਇਹ ਚਾਰ ਮਾਤਰਾਵਾਂ ਹੋ ਗਈਆਂ, ਦੋ ਗੁਰੂ ਨੇ, ਚਾਰ ਮਾਤਰਾਵਾਂ। ਐਵੇਂ ਜਿਵੇਂ ਇਹਦੇ ਵਿੱਚ ਸੱਸੇ ਨੂੰ ਕੰਨਾ, ਰਾਰੇ ਨੂੰ ਕੰਨਾ, ਤਾਂ ਚਾਰ ਮਾਤਰਾਵਾਂ ਇਹ ਹੋ ਗਈਆਂ, ਦੋ ਗੁਰੂ ਨੇ, ਚਾਰ ਮਾਤਰਾਵਾਂ ਹੋ ਗਈਆਂ। ਹੁਣ ਧੋਬੀਆਂ, ਇਹਦੇ ਵਿੱਚ ਦੇਖੋ ਧੱਦੇ ਨੂੰ ਹੋੜਾ ਦੋ, ਬੱਬੇ ਨੂੰ ਬਿਹਾਰੀ ਫੇਰ ਦੋ, ਆੜੇ ਨੂੰ ਕੰਨਾ, ਉੱਤੇ ਬਿੰਦੀ ਫੇਰ ਦੋ। ਜਦੋਂ ਗੁਰੂ ਦੇ ਨਾਲ ਉੱਤੇ ਬਿੰਦੀ ਲੱਗਦੀ ਆ ਤਾਂ ਉਸ ਦੀ ਮਾਤਰਾ ਨਹੀਂ ਗਿਣੀ ਜਾਂਦੀ। ਇਸ ਹਿਸਾਬ ਨਾਲ ਤਾਂ ਇਹ ਤਿੰਨ ਬਣ ਜਾਣੇ ਸੀ, ਆੜਾ, ਕੰਨਾ, ਉੱਤੇ ਬਿੰਦੀ, ਬਿੰਦੀ ਦੀ ਮਾਤਰਾ ਨਹੀਂ ਗਿਣੀ ਜਾਂਦੀ, ਪਰੰਤੂ ਲਘੂ ਦੇ ਨਾਲ ਬਿੰਦੀ ਦੀ ਮਾਤਰਾ ਜ਼ਰੂਰ ਗਿਣੀ ਜਾਂਦੀ, ਤਾਂ ਇਸ ਕਰਕੇ ਇੱਥੇ ਛੇ ਮਾਤਰਾਵਾਂ ਹੋ ਗਈਆਂ। ਠੀਕ ਹੈ ਬੱਚਿਓ, ਹੁਣ ਹੁਣ ਅਸੀਂ ਦੇਖਦੇ ਹਾਂ ਕਿ ਸਾਡੇ ਕੋਲੇ ਪਹਿਲਾ ਛੰਦ ਕਿਹੜਾ। ਸਾਡੇ ਕੋਲੇ ਪਹਿਲਾ ਛੰਦ ਹੈ ਬੱਚਿਓ ਕਵਿੱਤ। ਹੁਣ ਅਸੀਂ ਕਵਿੱਤ ਛੰਦ ਬਾਰੇ ਜਾਣਾਂਗੇ ਵੀ ਕਵਿੱਤ ਕੀ ਆ, ਤੁਸੀਂ ਕੀ ਲਿਖੋਗੇ ਕਵਿੱਤ ਦੀ ਪਰਿਭਾਸ਼ਾ ਦੇ ਵਿੱਚ। ਕਵਿੱਤ ਬੱਚਿਓ ਇੱਕ ਵਰਣਿਕ ਛੰਦ ਆ, ਠੀਕ ਹੈ। ਇਹਦੀਆਂ ਚਾਰ ਤੁਕਾਂ ਹੁੰਦੀਆਂ ਨੇ, ਪਰੰਤੂ ਲੰਮੀਆਂ ਤੁਕਾਂ ਹੁੰਦੀਆਂ ਨੇ। ਹਰ ਤੁਕ ਦੇ ਦੋ ਦੋ ਚਰਨ ਹੁੰਦੇ ਨੇ, ਹਰ ਤੁਕ ਦੇ ਦੋ ਦੋ ਚਰਨ ਤੁਹਾਨੂੰ ਅੱਗੇ ਜਾ ਕੇ ਦੱਸੂ ਕੀ ਹੈ। ਹਰ ਚਰਨ ਦੇ ਵਿੱਚ ਦੋ ਦੋ ਵਿਸ਼ਰਾਮ ਹੁੰਦੇ ਨੇ ਤੇ ਹਰ ਤੁਕ ਦੇ ਚਾਰ ਵਿਸ਼ਰਾਮਾਂ ਨੂੰ ਅਸੀਂ ਤੁਕਾਂਗ ਕਹਿੰਦੇ ਹਾਂ। ਹਰੇਕ ਤੁਕ ਦੇ ਚਾਰ ਤੁਕਾਂਗਾਂ ਵਿੱਚ ਪਹਿਲੇ ਤਿੰਨ ਤੁਕਾਂਗਾਂ ਵਿੱਚ ਅੱਠ ਅੱਠ ਵਰਨਾਂ ਦਾ ਵਿਧਾਨ ਹੁੰਦਾ ਹੈ ਅਤੇ ਚੌਥੇ ਤੁਕਾਂਗ ਵਿੱਚ ਸੱਤ ਜਾਂ ਕਈ ਵਾਰ ਅੱਠ ਵਰਨਾਂ ਦਾ ਵਿਧਾਨ ਹੁੰਦਾ।
ਠੀਕ ਹੈ। ਹੁਣ ਬੱਚਿਓ ਦੇਖੋ, ਜੇ ਤਾਂ ਇਹਦੇ ਵਿੱਚ ਇਕੱਤੀ ਵਰਨ ਨੇ ਤਾਂ ਪਹਿਲਾ ਵਿਸ਼ਰਾਮ ਅੱਠ ਤੇ, ਦੂਜਾ ਅੱਠ ਤੇ, ਤੀਜਾ ਅੱਠ ਤੇ, ਚੌਥਾ ਸੱਤ ਤੇ ਆਏਗਾ। ਜੇ ਇਹਦੇ ਵਿੱਚ ਬੱਤੀ ਵਰਨ ਨੇ ਤਾਂ ਪਹਿਲਾ ਅੱਠ ਤੇ, ਦੂਜਾ ਅੱਠ ਤੇ, ਤੀਜਾ ਅੱਠ ਤੇ, ਚੌਥਾ ਅੱਠ ਤੇ ਆਏਗਾ। ਹੁਣ ਤੁਸੀਂ ਇਸ ਦੀ ਉਦਾਹਰਨ ਦੇਖ ਲਓ, ਉਦਾਹਰਨ ਤੋਂ ਤੁਹਾਨੂੰ ਸਾਰੀ ਗੱਲ ਸਪਸ਼ਟ ਸਮਝ ਆ ਜਾਣੀ। ਹੁਣ ਬੱਚਿਓ ਸਮਝੋ ਵੀ ਤੁਕਾਂਕ ਕੀ ਆ। ਦੇਖੋ ਸਾਡੇ ਕੋਲੇ ਇਹ ਤੁਕ ਆ, ਚੱਲ ਮਨਾ ਤੁਰੀ ਚੱਲ, ਇਹ ਤੁਕ ਦਾ ਇੱਕ ਅੰਗ ਆ, ਇਸ ਨੂੰ ਅਸੀਂ ਤੁਕਾਂਕ ਕਹਾਂਗੇ। ਸੱਚੇ ਰਾਹੇ ਲੱਕ ਬੰਨ, ਇਹ ਦੂਜਾ ਤੁਕਾਂਕ ਹੋ ਗਿਆ। ਪੁੱਜ ਉਸ ਦਰ ਉੱਤੇ, ਇਹ ਤੀਜਾ ਤੁਕਾਂਕ ਹੋ ਗਿਆ। ਜਿੱਥੇ ਅੰਤ ਜਾਣਾ ਹੈ, ਇਹ ਚੌਥਾ ਤੁਕਾਂਕ ਹੋ ਗਿਆ। ਹੁਣ ਪਹਿਲੇ ਤੁਕਾਂਕ ਦੇ ਵਿੱਚ ਸਾਡੇ ਕੋਲੇ ਅੱਠ ਵਰਨ ਨੇ, ਦੂਜੇ ਦੇ ਵਿੱਚ ਫੇਰ ਅੱਠ ਵਰਨ ਨੇ, ਤੀਜੇ ਦੇ ਵਿੱਚ ਫੇਰ ਅੱਠ ਵਰਨ ਨੇ, ਚੌਥੇ ਦੇ ਵਿੱਚ ਸਾਡੇ ਕੋਲੇ ਸੱਤ ਜਾਂ ਅੱਠ ਵਰਨ ਹੋਣਗੇ। ਠੀਕ ਆ। ਤਾਂ ਹੁਣ ਦੇਖੋ, ਹੁਣ ਅੱਠ ਮਤਲਬ ਗਿਣਤੀ ਕਰੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਠੀਕ ਹੈ, ਪਹਿਲੇ ਤੇ ਦੂਜਾ, ਕਿਉਂਕਿ ਇਹਦੇ ਵਿੱਚ ਆਪਾਂ ਮਾਤਰਾ ਨਹੀਂ ਗਿਣਨੀ, ਵਰਨਿਕ ਛੰਦ ਆਪਾਂ ਵਰਨ ਗਿਣਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਇੱਥੇ ਆ ਜਾਓ ਹੁਣ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਹੁਣ ਚੌਥੇ ਤੁਕਾਂਕ ਤੇ ਆ ਜਾਓ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਤਾਂ ਕੁੱਲ ਨੇ ਇਹਦੇ ਵਿੱਚ ਇਕੱਤੀ ਵਰਨ। ਵਿਸ਼ਰਾਮ ਕਿੱਥੇ ਆਇਆ? ਪਹਿਲਾ ਅੱਠ ਤੇ ਆਇਆ, ਦੂਜਾ ਅੱਠ ਤੇ ਆਇਆ, ਤੀਜਾ ਅੱਠ ਤੇ ਆਇਆ ਤੇ ਆਖਰੀ ਸੱਤ ਤੇ ਆਇਆ। ਇਸੇ ਤਰ੍ਹਾਂ ਬੱਚਿਓ ਤੁਸੀਂ ਇਹਨਾਂ ਉਦਾਹਰਨਾਂ ਨੂੰ ਦੇਖ ਸਕਦੇ ਹੋ ਸਾਰੀਆਂ ਨੂੰ। ਠੀਕ ਹੈ। ਇਸ ਦੀ ਜਿਹੜੀ ਉਦਾਹਰਨ ਤੁਸੀਂ ਯਾਦ ਕਰਨੀ ਆ, ਜਿਹੜੀ ਤੁਹਾਡੇ ਲਈ ਸੌਖੀ ਹੋਊਗੀ ਪੇਪਰ ਦੇ ਵਿੱਚ ਲਿਖਣ ਵਾਸਤੇ, ਉਹ ਤੁਸੀਂ ਯਾਦ ਕਰੋ ਇਹ ਧਨੀ ਰਾਮ ਚਾਤ੍ਰਿਕ ਦੀ, ਕੱਕਰਾਂ ਨੇ ਲੁੱਟ ਪੁੱਟ ਨੰਗ ਕਰ ਛੱਡੇ ਰੁੱਖ, ਹੋ ਗਏ ਨਿਹਾਲ ਅੱਜ ਪੁੰਗਰ ਕੇ ਡਾਲੀਆਂ। ਡਾਲੀਆਂ ਕਚਾਹ ਵਾਂਗ ਕੂਲੀਆਂ ਨੂੰ ਜਿੰਦ ਪਈ, ਆਲਣੇ ਦੇ ਵੋਟਾਂ ਵਾਂਗ ਹੰਬੀਆਂ ਉਛਾਲੀਆਂ। ਤਾਂ ਬਸ ਤੁਹਾਨੂੰ ਵੈਸੇ ਤਾਂ ਸਪਸ਼ਟ ਕਰਨ ਦੇ ਲਈ ਤੁਹਾਨੂੰ ਸਿਰਫ ਇੰਨਾ ਹੀ ਲਿਖਣ ਦੀ ਜ਼ਰੂਰਤ ਆ ਜਿੰਨਾ ਮੈਂ ਹਾਈਲਾਈਟ ਕੀਤਾ, ਤਾਂ ਇਸ ਦੇ ਨਾਲ ਤੁਹਾਡਾ ਜਿਹੜਾ ਸਵਾਲ ਆ ਉਹ ਹੱਲ ਹੋ ਜਾਊ। ਹੁਣ ਆਪਾਂ ਗੱਲ ਕਰਦੇ ਹਾਂ ਬੱਚਿਓ ਅਗਲੇ ਛੰਦ ਦੀ। ਅਗਲਾ ਛੰਦ ਸਾਡੇ ਕੋਲੇ ਹੈਗਾ ਜਿਹੜਾ ਉਹ ਹੈ ਕੋਰੜਾ। ਤਾਂ ਹੁਣ ਕੋਰੜੇ ਦਾ ਜਿਹੜਾ ਅਰਥ ਕੀ ਆ? ਕੋਰੜੇ ਦਾ ਅਰਥ ਹੁੰਦਾ ਚਾਬਕ, ਜਿਹਨੂੰ ਕੋੜਾ ਕਹਿੰਦੇ ਆ ਅਸੀਂ। ਕੋਰੜਾ ਸਾਡਾ ਨਰੋਲ ਪੰਜਾਬੀ ਦਾ ਸ਼ਬਦ ਆ ਤੇ ਉਰਦੂ ਦੇ ਵਿੱਚ ਇਸ ਨੂੰ ਕੋੜਾ ਕਿਹਾ ਜਾਂਦਾ। ਇਹ ਵੀ ਇੱਕ ਵਰਣਿਕ ਛੰਦ ਆ। ਇਸ ਦੀ ਪਛਾਣ ਦੇ ਲਈ ਵੀ ਅਸੀਂ ਅੱਖਰ ਗਿਣਦੇ ਆ। ਤੇ ਜਿਹੜੀਆਂ ਇਹਦੀਆਂ ਤੁਕਾਂ ਨੇ, ਤੁਕਾਂ ਇਹਦੀਆਂ ਕਿੰਨੀਆਂ ਵੀ ਹੋ ਸਕਦੀਆਂ ਨੇ, ਦੋ ਤੁਕਾਂ ਤੋਂ ਲੈ ਕੇ ਅੱਗੇ ਕਿੰਨੀਆਂ ਵੀ ਤੁਕਾਂ ਹੋ ਸਕਦੀਆਂ ਨੇ, ਇਹ ਗੱਲ ਯਾਦ ਰੱਖਿਓ, ਦੋ ਤੁਕਾਂ ਤੋਂ ਵੱਧ ਵੱਧ ਕਿੰਨੀਆਂ ਵੀ ਤੁਕਾਂ ਹੋ ਸਕਦੀਆਂ ਨੇ ਇਹਦੀਆਂ।
ਤਾਂ ਹੁਣ ਆਮ ਤੌਰ ਤੇ ਜ਼ਿਆਦਾਤਰ ਇਸ ਦੇ ਵਿੱਚ ਚਾਰ ਚਾਰ ਤੁਕਾਂ ਦਾ ਜੁੱਟ ਹੁੰਦਾ, ਚਾਰ ਤੁਕਾਂ ਹੁੰਦੀਆਂ। ਤਾਂ ਹੁਣ ਕੋਰੜੇ ਦੇ ਵਿੱਚ ਕਿੰਨੇ ਵਰਨ ਹੁੰਦੇ ਆ? ਕੋਰੜੇ ਦੇ ਵਿੱਚ ਜਾਂ ਤੇਰਾਂ ਜਾਂ ਚੌਦਾਂ ਵਰਨ ਹੁੰਦੇ ਨੇ। ਵਿਸ਼ਰਾਮ ਕਿੰਨੇ ਤੇ ਆਊਗਾ? ਜੇ ਤਾਂ ਤੇਰਾਂ ਵਰਨ ਨੇ ਫਿਰ ਤਾਂ ਆਊਗਾ ਛੇ ਪਲੱਸ ਸੱਤ ਤੇ, ਮਤਲਬ ਪਹਿਲਾ ਵਿਸ਼ਰਾਮ ਛੇ ਤੇ, ਦੂਜਾ ਸੱਤ ਤੇ। ਜੇ ਇਹਦੇ ਵਿੱਚ ਚੌਦਾਂ ਵਰਨ ਨੇ ਫਿਰ ਆਊਗਾ ਸੱਤ ਪਲੱਸ ਸੱਤ ਤੇ। ਠੀਕ ਆ, ਹੁਣ ਤੁਹਾਨੂੰ ਇਹ ਸਮਝ ਆ ਜੂਗੀ ਗੱਲ। ਹੁਣ ਤੁਹਾਡੇ ਸਾਹਮਣੇ ਦੋ ਉਦਾਹਰਨਾਂ ਨੇ, ਤਾਂ ਹੁਣ ਆਪਾਂ ਇਹਨਾਂ ਨੂੰ ਗਿਣਦੇ ਹਾਂ। ਦੇਖੋ, ਪਹਿਲਾ ਚੜਿਆ ਜੋ ਦੁੱਲਾ ਅੱਗੇ ਅੱਗੇ ਹੋਣੀ ਆਮਦੀ, ਦੁੱਲਾ ਦੁੱਲਾ ਨਾਮ ਲੈ ਕੇ ਸੀ ਬੁਲਾਮਦੀ, ਕੰਡਿਆਂ ਦਾ ਵੇ ਮੈਂ ਰੱਖਿਆ ਭਰਾਏ ਕੇ, ਦੁੱਲਿਆ ਵੇ ਟੋਕਰਾ ਚਕਾਈ ਆਏ ਕੇ। ਤਾਂ ਹੁਣ ਦੇਖੋ, ਇਹਦੇ ਵਿੱਚ ਅਸੀਂ ਵਰਨਾਂ ਦੀ ਗਿਣਤੀ ਕਰਦੇ ਹਾਂ। ਹੁਣ ਤੁਸੀਂ ਦੇਖੋ, ਵਰਨਾਂ ਦੀ ਗਿਣਤੀ ਦੇ ਹਿਸਾਬ ਨਾਲ ਸਾਨੂੰ ਪਤਾ ਲੱਗੂਗਾ ਵੀ ਇਹਦੇ ਵਿੱਚ ਕਿੰਨੇ ਆ। ਹੁਣ ਦੇਖੋ, ਸਾਡੇ ਕੋਲੇ ਸਭ ਤੋਂ ਪਹਿਲਾਂ ਦੇਖ ਇੱਕ ਵਰਨ, ਫਿਰ ਦੋ, ਤਿੰਨ, ਚਾਰ, ਪੰਜ, ਛੇ। ਠੀਕ ਹੈ, ਚੜਿਆ ਜੋ ਦੁੱਲਾ, ਅੱਗੇ ਆ ਗਿਆ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਗੇ ਹੋਣੀ ਆਮਦੀ। ਇੱਥੇ ਵਿਸ਼ਰਾਮ, ਚੜਿਆ ਜੋ ਦੁੱਲਾ, ਇੱਥੇ ਵਿਸ਼ਰਾਮ, ਅੱਗੇ ਹੋਣੀ ਆਮਦੀ। ਹੁਣ ਅੱਗੇ ਫੇਰ ਦੇਖੋ, ਦੁੱਲਾ ਦੁੱਲਾ, ਦੋ, ਤਿੰਨ, ਚਾਰ, ਪੰਜ, ਛੇ, ਦੁੱਲਾ ਦੁੱਲਾ ਨਾਮ, ਫਿਰ ਵਿਸ਼ਰਾਮ, ਲੈ ਕੇ ਸੀ ਬੁਲਾਮ ਦੀ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਠੀਕ ਆ, ਹੁਣ ਤੁਹਾਨੂੰ ਸਮਝ ਆ ਗਈ ਵੀ ਕੋਰੜਾ ਜਿਹੜਾ ਉਸ ਦੇ ਵਿੱਚ ਉਹ ਵਰਣਿਕ ਛੰਦ ਆ, ਇਹਦੇ ਵਿੱਚ ਦੋ ਤੁਕਾਂ ਤੋਂ ਵੱਧ ਕਿੰਨੀਆਂ ਵੀ ਤੁਕਾਂ ਹੋ ਸਕਦੀਆਂ ਨੇ। ਜੇ ਤੇਰਾਂ ਵਰਨ ਨੇ ਤਾਂ ਛੇ ਪਲੱਸ ਸੱਤ ਤੇ ਵਿਸ਼ਰਾਮ ਆਏਗਾ, ਜੇ ਚੌਦਾਂ ਵਰਨ ਨੇ ਫਿਰ ਸੱਤ ਪਲੱਸ ਸੱਤ ਤੇ ਵਿਸ਼ਰਾਮ ਆਏਗਾ। ਠੀਕ ਹੈ, ਤਾਂ ਇਸ ਦੀ ਜਿਹੜੀ ਉਦਾਹਰਨ ਆ ਉਹ ਤੁਸੀਂ ਕਿਹੜੀ ਯਾਦ ਰੱਖੋਗੇ? ਇਸ ਦੀ ਉਦਾਹਰਨ ਬੱਚਿਓ ਤੁਸੀਂ ਯਾਦ ਰੱਖਣੀ ਆ ਇਹ ਪੇਪਰ 'ਚ ਲਿਖਣ ਵਾਸਤੇ ਸਭ ਤੋਂ ਸੌਖੀ। ਤੂੜੀ ਤੰਦ ਸਾਂਭ ਹਾੜੀ ਵੇਚ ਵੱਟ ਕੇ, ਲੰਬੜਾਂ ਤੇ ਸਾਹਾਂ ਦਾ ਹਿਸਾਬ ਕੱਟ ਕੇ, ਕੱਛੇ ਮਾਰ ਵੰਝਲੀ ਆਨੰਦ ਛਾ ਗਿਆ, ਮਾਰਦਾ ਦੁਆਮੇ ਜੱਟ ਮੇਲੇ ਆ ਗਿਆ। ਕਿਉਂਕਿ ਇਹ ਤੁਹਾਨੂੰ ਯਾਦ ਕਰਨਾ ਸੌਖਾ, ਯਾਦ ਕਰਨਾ ਸੌਖਾ ਤੁਹਾਨੂੰ ਤਾਂ ਗਾ ਕਿਉਂਕਿ ਤੁਸੀਂ ਹੇਠਲੀਆਂ ਸ਼੍ਰੇਣੀਆਂ ਦੇ ਵਿੱਚ ਇਸ ਕਵਿਤਾ ਨੂੰ ਪੜ੍ਹ ਚੁੱਕੇ ਹੋ। ਠੀਕ ਹੈ ਬੱਚਿਓ, ਹੁਣ ਸਾਡੇ ਕੋਲੇ ਅਗਲਾ ਛੰਦ ਹੈਗਾਗਾ ਦੋਹਰਾ। ਤਾਂ ਦੋਹਰਾ ਦੋਹਰਾ ਦੀ ਤੁਹਾਨੂੰ ਇੱਥੋਂ ਹੀ ਪਤਾ ਲੱਗ ਜੂ ਸ਼ਬਦ ਤੋਂ ਹੀ ਕਿ ਦੋਹਰਾ ਦਾ ਮਤਲਬ ਕੀ ਆ। ਦੋਹਰਾ ਮਤਲਬ ਦੋ ਤੁਕਾਂ ਹੁੰਦੀਆਂ ਨੇ ਇਹਦੇ ਵਿੱਚ। ਦੋਹਰਾ ਗਾ ਜਿਹੜਾ ਇੱਕ ਮਾਤਰਿਕ ਛੰਦ ਆ। ਹੁਣ ਇਹਦੇ ਵਿੱਚ ਆਪਾਂ ਮਾਤਰਾਵਾਂ ਗਿਣਾਂਗੇ, ਹੁਣ ਤੁਹਾਨੂੰ ਪਤਾ ਲੱਗ ਜੂ ਵੀ ਮਾਤਰਾਵਾਂ ਸਹੀ ਗਿਣਨੀਆਂ। ਦੋਹਰਾ ਇੱਕ ਮਾਤਰਿਕ ਛੰਦ ਆ, ਇਸ ਦੇ ਵਿੱਚ ਦੋ ਤੁਕਾਂ ਹੁੰਦੀਆਂ ਨੇ। ਠੀਕ ਆ, ਤੇ ਇਸ ਦੇ ਵਿੱਚ ਹਰ ਤੁਕ ਦੇ ਵਿੱਚ ਚੌਵੀ ਮਾਤਰਾਵਾਂ ਹੁੰਦੀਆਂ।
ਅਤੇ ਤੁਕ ਵਿੱਚ ਦੋ ਵਿਸ਼ਰਾਮ ਹੁੰਦੇ ਨੇ। ਪਹਿਲਾ ਵਿਸ਼ਰਾਮ ਤੇਰਾਂ ਤੇ ਆਉਂਦਾ, ਦੂਜਾ ਗਿਆਰਾਂ ਤੇ ਆਊਗਾ। ਠੀਕ ਹੈ, ਤੇਰਾਂ ਗਿਆਰਾਂ ਚੌਵੀ। ਦੂਜੀ ਤੁਕ ਵਿੱਚ ਵੀ ਵਿਸ਼ਰਾਮ ਆ ਜਿਹੜਾ ਉਹ ਤੇਰਾਂ ਗਿਆਰਾਂ ਤੇ ਆਊਗਾ। ਠੀਕ ਹੈ, ਤੁਕ ਦੇ ਅੰਤ ਤੇ ਜਾ ਤੁਕ ਦੇ ਅੰਤ ਤੇ ਜਾਂ ਦੂਜੇ ਤੇ ਚੌਥੇ ਚਰਨ ਦੇ ਅਖੀਰ ਤੇ ਤੁਕਾਂਤ ਮੇਲ ਹੁੰਦਾ। ਹੁਣ ਤੁਕਾਂਤ ਮੇਲ ਵੀ ਤੁਹਾਨੂੰ ਦੱਸੂ ਵੀ ਤੁਕਾਂਤ ਮੇਲ ਦਾ ਮਤਲਬ ਕੀ ਆ। ਹੁਣ ਤੁਸੀਂ ਦੇਖੋ, ਸਾਡੇ ਕੋਲ ਇੱਕ ਉਦਾਹਰਨ, ਇਸ ਤੋਂ ਪਤਾ ਲੱਗੂ ਆਪਾਂ ਮਾਤਰਾਵਾਂ ਕਿਵੇਂ ਗਿਣਨੀਆਂ ਨੇ ਤੇ ਕੀ ਤੁਕਾਂਤ ਮੇਲ। ਸਾਡੇ ਕੋਲੇ ਪਹਿਲਾ ਹੈਗਾ ਦੇਖੋ, ਪੂਰਨ ਤੂੰ ਪਰਮਾਤਮਾ ਘਟ ਘਟ ਰਿਹਾ ਸਮਾਏ, ਜਿਉ ਮਹਿੰਦੀ ਕੇ ਪਾਤ ਮੇ ਲਾਲੀ ਲਖੀ ਨਾ ਜਾਏ। ਠੀਕ ਹੈ, ਪਹਿਲਾਂ ਤਾਂ ਹੁਣ ਤੁਸੀਂ ਤੁਕਾਂਤ ਮੇਲ ਦੇਖੋ, ਤੁਕਾਂਤ ਮੇਲ ਕੀ ਹੈ ਇਹਦੇ ਵਿੱਚ ਕੀ ਹੈਗਾ। ਇੱਥੋਂ ਤੁਕਾਂਤ ਮੇਲ ਉਹ ਹੁੰਦਾਗਾ ਜਿਵੇਂ ਇੱਥੇ ਆ ਗਿਆ ਸਮਾਏ ਤੇ ਇੱਥੇ ਆਇਆ ਜਾਏ। ਹੁਣ ਆਪਾਂ ਗਿਣਦੇ ਹਾਂ ਇਸ ਦੀਆਂ ਮਾਤਰਾਵਾਂ। ਹੁਣ ਮਾਤਰਾਵਾਂ ਗਿਣਨੀਆਂ ਸ਼ੁਰੂ ਕਰੋ। ਦੇਖੋ ਬੱਚੋ, ਇਸ ਦੇ ਵਿੱਚ ਸਾਡੇ ਕੋਲੇ ਚੌਵੀ ਮਾਤਰਾਵਾਂ ਹੋਣੀਆਂ ਚਾਹੀਦੀਆਂ ਨੇ। ਹੁਣ ਇਹਨਾਂ ਨੇ ਗਿਣ ਕੇ ਸਪਸ਼ਟ ਕੀਤੀਆਂ ਹੋਈਆਂ ਨੇ। ਦੇਖੋ, ਜਿੱਥੇ ਐਸ ਆ ਇਹਦਾ ਮਤਲਬ ਦੋ ਮਾਤਰਾਵਾਂ, ਜਿੱਥੇ ਹੈਗਾ ਆਈ ਉੱਥੇ ਇੱਕ ਮਾਤਰਾ ਹੈਗੀ। ਤਾਂ ਦੇਖੋ ਬੱਚਿਓ, ਰੰਗ ਚੇਂਜ ਕਰ ਲਾਂ ਮੈਂ। ਪੂਰਨ ਪੱਪਾ ਇੱਕ ਮਾਤਰਾ, ਜਿਹੜਾ ਦਲੈਂਕੜਾ ਦੂਜੀ ਮਾਤਰਾ, ਤਾਂ ਇਹਨੂੰ ਐਸ ਨਾਲ ਦਰਸਾਤਾ, ਤਾਂ ਇੱਥੇ ਦੋ ਮਾਤਰਾਵਾਂ ਹੋ ਗਈ। ਰਾਰਾ ਇੱਕ ਮਾਤਰਾ, ਨੰਨਾ ਇੱਕ ਮਾਤਰਾ, ਤਾਂ ਇੱਥੇ ਕੁੱਲ ਮਿਲਾ ਕੇ ਚਾਰ ਮਾਤਰਾਵਾਂ ਹੋ ਗਈਆਂ। ਠੀਕ ਹੈ, ਤੂੰ ਫੇਰ ਦੋ ਮਾਤਰਾਵਾਂ ਹੋ ਗਈਆਂ। ਇੱਥੇ ਹੁਣ ਟਿੱਪੀ ਨਹੀਂ ਗਿਣੀ ਜਾਊਗੀ, ਇੱਕ ਤੱਤਾ ਗਿਣਿਆ ਜਾਊ, ਇੱਕ ਦਲੈਂਕੜ ਗਿਣਿਆ ਜਾਊ, ਦੋ ਮਾਤਰਾਵਾਂ ਹੋ ਗਈਆਂ। ਠੀਕ ਹੈ, ਚਾਰ ਤੇ ਦੋ ਛੇ ਮਾਤਰਾਵਾਂ। ਸੱਤਵੀਂ ਮਾਤਰਾ ਪੱਪਾ, ਅੱਠਵੀਂ ਮਾਤਰਾ ਰਾਰਾ ਤੇ ਨੌਵੀਂ ਮਾਤਰਾ ਮੰਮਾ ਤੇ ਦਸਵੀਂ ਮਾਤਰਾ ਕੰਨਾ। ਫਿਰ ਗਿਆਰਵੀਂ ਮਾਤਰਾ ਤੱਤਾ, ਬਾਰ੍ਹਵੀਂ ਮਾਤਰਾ ਮੰਮਾ ਤੇ ਤੇਰ੍ਹਵੀਂ ਮਾਤਰਾ ਕੰਨਾ। ਤਾਂ ਇਹਦਾ ਮਤਲਬ ਪਹਿਲੀ ਤੁਕ ਦੇ ਵਿੱਚ ਤੇਰਾਂ ਮਾਤਰਾਵਾਂ ਆ ਗਈਆਂ। ਹੁਣ ਦੂਜੀ ਤੁਕ ਦੇ ਵਿੱਚ ਆਉਣੀਆਂ ਚਾਹੀਦੀਆਂ ਨੇ ਗਿਆਰਾਂ ਮਾਤਰਾਵਾਂ। ਹੁਣ ਦੇਖੋ, ਘੱਟ ਇੱਕ ਮਾਤਰਾ, ਦੋ ਮਾਤਰਾ, ਤਿੰਨ, ਚਾਰ, ਰਿਹਾ ਰਾਰਾ ਤੇ ਸਿਹਾਰੀ ਆ ਗਈਆਂ। ਸਿਹਾਰੀ ਸਿਹਾਰੀ ਦੀ ਮਾਤਰਾ ਗਿਣੀ ਨਹੀਂ ਜਾਂਦੀ, ਆਪਾਂ ਪਹਿਲਾਂ ਦੇਖ ਕੇ ਹਟੇ। ਰਾਰਾ ਇੱਕ ਮਾਤਰਾ, ਹਾਹਾ ਦੋ ਤੇ ਕੰਨਾ ਤਿੰਨ। ਤਾਂ ਹੁਣ ਇਹਦੇ ਵਿੱਚ ਹੋ ਗਈਆਂ ਦੋ, ਚਾਰ, ਪੰਜ ਤੇ ਦੋ ਸੱਤ, ਸੱਤ ਤੇ ਸੱਸਾ ਇੱਕ ਮਾਤਰਾ, ਮੰਮਾ ਦੋ, ਕੰਨਾ ਤਿੰਨ, ਈੜੀ ਨੂੰ ਸਿਹਾਰੀ ਇੱਕੋ ਹੀ ਆਊ। ਤਾਂ ਇਹ ਹੋ ਗਈਆਂ ਬੱਚਿਓ ਗਿਆਰਾਂ ਮਾਤਰਾਵਾਂ। ਤਾਂ ਕੁੱਲ ਮਾਤਰਾਵਾਂ ਬਣ ਗਈਆਂ ਸਾਡੇ ਕੋਲੇ ਚੌਵੀ ਮਾਤਰਾ। ਐਵੇਂ ਜਿਵੇਂ ਅਗਲੀ ਤੁਕ ਦੇ ਵਿੱਚ ਆ, ਜਿਉ ਮਹਿੰਦੀ ਕੇ ਪਾਤ ਮੇ, ਤਾਂ ਤੁਹਾਨੂੰ ਇੱਥੋਂ ਅੰਦਾਜ਼ਾ ਲਾਉਣਾ ਸੌਖਾ ਹੋ ਜੂ। ਦੇਖੋ, ਸਭ ਤੋਂ ਪਹਿਲਾਂ ਤੁਸੀਂ ਕੀ ਦੇਖੋਗੇ? ਦੇਖੋ, ਇੱਥੇ ਦੋ ਆਈਆਂ ਨੇ ਤਾਂ ਦੋ ਮਾਤਰਾਵਾਂ, ਦੋ ਮਾਤਰਾਵਾਂ ਚਾਰ, ਦੋ ਮਾਤਰਾਵਾਂ ਛੇ, ਦੋ ਮਾਤਰਾਵਾਂ ਅੱਠ, ਦੋ ਮਾਤਰਾ ਦਸ, ਇੱਕ ਗਿਆਰਾਂ ਤੇ ਦੋ ਤੇਰਾਂ। ਠੀਕ ਹੈ, ਐਵੇਂ ਜਿਵੇਂ ਇੱਥੇ ਦੇਖੋ ਆ ਦੋ, ਚਾਰ, ਪੰਜ, ਸੱਤ, ਅੱਠ, ਦਸ ਤੇ ਗਿਆਰਾਂ।
ਠੀਕ ਹੈ, ਤਾਂ ਇਹ ਸੀ ਬੱਚਿਓ ਉਦਾਹਰਨ ਕੋਰੜੇ ਦੀ। ਦੋਹਰੇ ਦੀ ਵੈਸੇ ਪੇਪਰ ਦੇ ਵਿੱਚ ਜੇਕਰ ਤੁਸੀਂ ਉਦਾਹਰਨ ਲਿਖਣੀ ਆ ਤਾਂ ਇਹ ਵਧੀਆ ਹੈਗੀ, ਪੂਰਨ ਤੂੰ ਪਰਮਾਤਮਾ ਘਟ ਘਟ ਰਿਹਾ ਸਮਾਏ, ਜਿਉ ਮਹਿੰਦੀ ਕੇ ਪਾਤ ਮੇ ਲਾਲੀ ਲਖੀ ਨਾ ਜਾਏ। ਇਸ ਤੋਂ ਇਲਾਵਾ ਅਸੀਂ ਅਰਦਾਸ ਦੇ ਵਿੱਚ ਅਕਸਰ ਪੜ੍ਹਦੇ ਹਾਂ ਦੋਹਰਾ ਵੀ ਆਗਿਆ ਭਈ ਅਕਾਲ ਕੀ ਤਵੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤੁਸੀਂ ਉਹ ਵੀ ਲਿਖ ਸਕਦੇ ਹੋ, ਉਹਦੀਆਂ ਵੀ ਮਾਤਰਾਵਾਂ ਇੰਨੀਆਂ ਨੇ। ਇੱਕ ਤੁਹਾਨੂੰ ਹੋਰ ਦੱਸ ਦਿੰਦਾ ਵੀ ਇੱਕ ਸੋਰਠਾ ਹੁੰਦਾ ਛੰਦ। ਸੋਰਠਾ ਕਿਹੜਾ ਗਾ? ਦੋਹਰੇ ਨੂੰ ਜੇ ਉਲਟਾ ਦੋ ਤੁਸੀਂ ਸੋਰਠਾ ਬਣ ਜਾਊ। ਦੋਹਰੇ ਦੇ ਵਿੱਚ ਕੀ ਹੈਗਾ, ਮਤਲਬ ਪਹਿਲਾ ਤੇਰਾਂ ਤੇ ਵਿਸ਼ਰਾਮ, ਦੂਜਾ ਗਿਆਰਾਂ ਤੇ। ਸੋਰਠਾ ਦੇ ਵਿੱਚ ਪਹਿਲਾ ਗਿਆਰਾਂ ਤੇ ਵਿਸ਼ਰਾਮ ਆਊਗਾ, ਉਸ ਤੋਂ ਅਗਲਾ ਤੇਰਾਂ ਤੇ ਵਿਸ਼ਰਾਮ। ਠੀਕ ਹੈ ਜੀ। ਹੁਣ ਬੱਚਿਓ ਸਾਡੇ ਕੋਲੇ ਜਿਹੜਾ ਅਗਲਾ ਛੰਦ ਹੈਗਾਗਾ ਉਹ ਹੈਗਾਗਾ ਚੌਪਾਈ। ਤਾਂ ਚੌਪਾਈ ਦੀ ਗੱਲ ਕਰਦੇ ਹਾਂ ਵੀ ਚੌਪਾਈ, ਚੌਪਾਈ ਦੇ ਨਾਮ ਤੋਂ ਹੀ ਸਪਸ਼ਟ ਆ, ਜਿਵੇਂ ਦੋਹਰੇ ਦੇ ਨਾਮ ਤੋਂ ਸਪਸ਼ਟ ਸੀ ਦੋ ਤੁਕਾਂ, ਚੌਪਾਈ ਦੇ ਨਾਮ ਤੋਂ ਸਪਸ਼ਟ ਆ ਚਾਰ ਤੁਕਾਂ। ਠੀਕ ਹੈ, ਚਾਰ ਤੁਕਾਂ ਵਾਲਾ। ਇਹ ਵੀ ਇੱਕ ਮਾਤਰਿਕ ਛੰਦ ਆ, ਇਸ ਦੇ ਵਿੱਚ ਵੀ ਆਪਾਂ ਮਾਤਰਾਵਾਂ ਗਿਣਾਂਗੇ। ਠੀਕ ਹੈ ਜੀ। ਤਾਂ ਇਸ ਦੇ ਵਿੱਚ ਬੱਚਿਓ ਕੀ ਹੈਗਾ ਜਿਹੜਾ ਇਹਦੇ ਚਾਰ, ਮਤਲਬ ਜਿਹੜੀਆਂ ਚਾਰ ਤੁਕਾਂ ਹੁੰਦੀਆਂ ਨੇ, ਚਾਰ ਚਰਨ ਹੁੰਦੇ ਨੇ, ਹਰ ਚਰਨ ਦੇ ਵਿੱਚ ਪੰਦਰਾਂ ਜਾਂ ਸੋਲਾਂ ਮਾਤਰਾਵਾਂ ਹੁੰਦੀਆਂ। ਅੰਤ ਵਿੱਚ ਤੁਕਾਂਤ ਮੇਲ ਹੁੰਦਾ ਹੈ। ਪਹਿਲਾ ਵਿਸ਼ਰਾਮ ਅੱਠ ਤੇ ਆਊਗਾ, ਜੇ ਪੰਦਰਾਂ ਮਾਤਰਾ ਨੇ ਤਾਂ ਦੂਜਾ ਸੱਤ ਤੇ ਆਊਗਾ ਆਪਣੇ ਆਪ। ਜੇ ਸੋਲਾਂ ਮਾਤਰਾਵਾਂ ਨੇ ਪਹਿਲਾ ਵੀ ਅੱਠ ਤੇ ਆਊ, ਦੂਜਾ ਵੀ ਅੱਠ ਤੇ ਆਊ। ਠੀਕ ਹੈ ਜੀ। ਪੰਦਰਾਂ ਮਾਤਰਾ ਵਾਲੇ ਚੌਪਈ ਛੰਦ ਵਿੱਚ ਅੰਤ ਵਿੱਚ ਲਘੂ ਅਤੇ ਸੋਲਾਂ ਮਾਤਰਾ ਵਾਲੇ ਛੰਦ ਦੇ ਵਿੱਚ ਅੰਤ ਦੇ ਵਿੱਚ ਗੁਰੂ ਹੁੰਦਾ ਹੈ। ਠੀਕ ਹੈ, ਤਾਂ ਇਸ ਦੀ ਉਦਾਹਰਨ ਤੋਂ ਤੁਹਾਨੂੰ ਸਪਸ਼ਟ ਹੋ ਜੂ ਸਾਰੀ ਗੱਲ। ਹੁਣ ਆਪਾਂ ਇਸ ਦੀ ਉਦਾਹਰਨ, ਤਾਂ ਚੌਪਈ ਦੀ ਉਦਾਹਰਨ ਆਹ ਦੇਖੋ, ਆਹ ਸਾਡੇ ਕੋਲੇ ਚਾਰ ਤੁਕਾਂ ਵਾਲੀ ਹੈਗੀ ਹੈਗੀ। ਜਦ ਦਾ ਵੀਰਾ ਦੂਰ ਗਿਆ ਏ, ਦਿਲ ਮੇਰਾ ਕਰ ਚੂਰ ਗਿਆ ਏ, ਹੇ ਵੀਰਾ ਹੁਣ ਮੁਖ ਵਿਖਾ ਜਾ, ਹਿਰਦੇ ਅੰਦਰ ਠੰਡਾ ਪਾ ਜਾ। ਜਾਂ ਇੱਥੇ ਠੰਡਕ ਵੀ ਆ ਗਿਆ, ਹਿਰਦੇ ਅੰਦਰ ਠੰਡਕ ਪਾ ਜਾ, ਗੱਲ ਇੱਕੋ ਹੀ ਆ, ਕਿਉਂਕਿ ਮਤਲਬ ਵਜ਼ਨ ਨਹੀਂ ਬਦਲਣਾ। ਜਾਂ ਇਸ ਤੋਂ ਇਲਾਵਾ ਇਹ ਹੈਗਾ, ਵੀਰਾ ਮੇਰਾ ਬੜਾ ਦਲੇਰ, ਮਾਰ ਪਲਾਕੀ ਚੜਦਾ ਸ਼ੇਰ, ਦਬਕਾ ਜੇਕਰ ਦੇਵੇ ਮਾਰ, ਨੱਸਣ ਵੈਰੀ ਸਾਗਰ ਪਾਰ। ਤਾਂ ਹੁਣ ਤੁਸੀਂ ਇਸ ਦੇ ਵਿੱਚ ਦੇਖੋ, ਇਹ ਚੌਪਾਈ ਚਾਰ ਤੁਕਾਂ ਨੇ ਤੇ ਵਿਸ਼ਰਾਮ ਦੇਖੋ, ਇਹ ਹੈਗਾ ਸਾਡਾ ਸੋਲਾਂ ਮਾਤਰਾ ਵਾਲਾ, ਇਹਦੇ ਵਿੱਚ ਅੰਤ ਦੇ ਵਿੱਚ ਗੁਰੂ ਆ, ਤੇ ਇਸ ਦੇ ਇਹ ਪੰਦਰਾਂ ਮਾਤਰਾ ਵਾਲਾ, ਇਹਦੇ ਅੰਤ ਦੇ ਵਿੱਚ ਲਘੂ ਆ। ਠੀਕ ਹੈ, ਹੁਣ ਦੇਖੋ ਲਘੂ ਗੁਰੂ ਮਤਲਬ ਇੱਥੋਂ ਗਿਣਨ ਲੱਗੋ ਮਾਤਰਾ, ਪਹਿਲੀ ਮਾਤਰਾ ਦੋ, ਦੋ ਆ ਹੋ ਗਈਆਂ ਤੱਤਾ ਤੇ ਹੋੜਾ, ਚਾਰ, ਦੋ ਆ ਹੋ ਗਈਆਂ ਵਾਵੇ ਨੂੰ ਬਿਆਰੀ, ਦੋ ਆ ਹੋ ਗਈਆਂ ਰਾਰੇ ਨੂੰ ਕੰਨਾ, ਫਿਰ ਦੋ ਆ ਹੋ ਗਈਆਂ ਦਦੇ ਨੂੰ ਦਰੈਂਕੜ, ਫਿਰ ਇੱਕ ਹੋ ਗਈ ਰਾਰਾ, ਫਿਰ ਗੱਗੇ ਨੂੰ ਸਿਹਾਰੀ ਇੱਕ ਹੋ ਗਈ, ਫਿਰ ਆੜੇ ਨੂੰ ਕੰਨਾ ਦੋ ਹੋ ਗਈ, ਈੜੀ ਨੂੰ ਲਾਵਾਂ ਫਿਰ ਦੋ ਹੋ ਗਈਆਂ। ਤਾਂ ਇਸ ਇਸ ਤਰੀਕੇ ਨਾਲ ਅੱਠ ਮਾਤਰਾਵਾਂ ਹੋ ਗਈਆਂ। ਇਹਦੇ ਵਿੱਚ ਫਿਰ ਅੱਠ ਮਾਤਰਾਵਾਂ ਨੇ, ਤਾਂ ਇੱਥੋਂ ਵੀ ਗਿਣ ਲਓ ਤੁਸੀਂ, ਦੋ, ਚਾਰ, ਛੇ, ਅੱਠ, ਦਸ, ਗਿਆਰਾਂ, ਬਾਰਾਂ, ਬਾਰਾਂ ਤੇ ਦੋ ਚੌਦਾਂ, ਚੌਦਾਂ ਤੇ ਦੋ ਸੋਲਾਂ। ਠੀਕ ਹੈ। ਤਾਂ ਇਸ ਦੇ ਅਖੀਰ ਦੇ ਵਿੱਚ ਕੀ ਆ? ਗੁਰੂ ਆ। ਅਖੀਰ ਦੇ ਵਿੱਚ ਗੁਰੂ ਦਾ ਮਤਲਬ ਕੀ ਆ? ਦੀਰਘ ਆ। ਜਦੋਂ ਕੋਈ ਵੀ ਮਾਤਰਾ ਜੇ ਅਖੀਰ ਤੇ ਮੁਕਤਾ ਆਉਂਦਾ ਜਾਂ ਔਂਕੜ ਆਉਂਦਾ ਜਾਂ ਸਿਹਾਰੀ ਆਉਂਦੀ ਆ, ਫਿਰ ਤਾਂ ਉਹ ਹੋਊਗਾ ਲਘੂ। ਜੇ ਇਸ ਤੋਂ ਇਲਾਵਾ ਕੋਈ ਹੋਰ ਚੀਜ਼ ਆਉਂਦੀ ਆ, ਕੋਈ ਹੋਰ ਲਗਾ ਮਾਤਰਾ ਆਉਂਦੀ ਹੈਗੀ, ਤਾਂ ਉਹ ਹੋਊਗਾ ਦੀਰਘ। ਠੀਕ ਹੈ। ਦੀਰਘ ਵਾਲੇ 'ਚ ਸੋਲਾਂ ਤੇ ਲਘੂ ਵਾਲੇ 'ਚ ਪੰਦਰਾਂ। ਆਹ ਸਾਡੇ ਕੋਲੇ ਲਘੂ ਦੀ ਉਦਾਹਰਨ, ਉੱਪਰਲੀ ਸਾਡੇ ਕੋਲੇ ਦੀਰਘ ਦੀ ਉਦਾਹਰਨ ਸੀ। ਠੀਕ ਹੈ ਬੱਚਿਓ, ਚੌਪਈ ਛੰਦ ਵੀ ਹੋ ਗਿਆ ਕਲੀਅਰ। ਹੁਣ ਆ ਬੱਚਿਓ ਸਾਡੇ ਕੋਲੇ ਦਵਈਆ ਛੰਦ। ਤਾਂ ਦਵਈਆ ਛੰਦ ਕੀ ਆ? ਦਵਈਆ ਨੂੰ ਇਸ ਤਰੀਕੇ ਨਾਲ ਵੀ ਲਿਖਿਆ ਜਾਂਦਾ, ਦਵਈਆ, ਇਹਨੂੰ ਦਵਈਆ ਵੀ ਲਿਖਿਆ ਜਾਂਦਾ ਤੇ ਇਹਨੂੰ ਦਵਈਆ ਵੀ ਲਿਖਿਆ ਜਾਂਦਾ ਇਸੇ ਤਰੀਕੇ ਨਾਲ। ਠੀਕ ਆ, ਪਰੰਤੂ ਲਿਖ ਜਿਵੇਂ ਮਰਜ਼ੀ ਲਓ, ਛੰਦ ਇਹ ਦਵਈਆ ਹੀ ਰਹੂਗਾ। ਦਵਈਆ ਪੰਜਾਬੀ ਕਿੱਸਾਕਾਰਾਂ ਦਾ ਹਰਮਨ ਪਿਆਰਾ ਛੰਦ ਰਿਹਾ। ਇਹ ਵੀ ਇੱਕ ਮਾਤਰਿਕ ਛੰਦ ਆ, ਇਹਦੇ ਵਿੱਚ ਵੀ ਅਸੀਂ ਮਾਤਰਾ ਦੀ ਗਿਣਤੀ ਕਰਾਂਗੇ। ਇਸ ਦੀ ਤੁਕ ਵਿੱਚ ਅਠਾਈ ਮਾਤਰਾ ਹੁੰਦੀਆਂ ਨੇ ਤੇ ਜਿਹੜਾ ਵਿਸ਼ਰਾਮ ਹੁੰਦਾ ਪਹਿਲਾ ਸੋਲਾਂ ਤੇ ਹੋਊਗਾ, ਦੂਜਾ ਬਾਰਾਂ ਤੇ ਹੋਊਗਾ। ਦੋ ਦੋ ਤੁਕਾਂ ਦਾ ਤੁਕਾਂਤ ਮਿਲਦਾਗਾ, ਦੋ ਦੋ ਤੁਕਾਂ ਦਾ ਤੁਕਾਂਤ ਮਿਲੂਗਾ। ਹੁਣ ਦੇਖੋ ਦੋ ਦੋ ਤੁਕਾਂ ਦਾ ਤੁਕਾਂਤ ਕਿਵੇਂ ਮਿਲੂਗਾ ਤੇ ਇਸ ਦੀਆਂ ਜਿਹੜੀਆਂ ਤੁਕਾਂ ਨੇ ਉਹ ਕਿਸ ਤਰ੍ਹਾਂ ਦੀਆਂ ਨੇ। ਆਪਾਂ ਹੁਣ ਇਸ ਦੀ ਉਦਾਹਰਨ ਵੱਲ ਦੇਖਦੇ ਹਾਂ। ਲਓ ਆਪਾਂ ਦੇਖਦੇ ਹਾਂ ਪਹਿਲੀ ਤੁਕ, ਰਾਤੀ ਨੀਂਦ ਆਰਾਮ ਨ ਆਵੇ, ਦਿਨੇ ਰਹੇ ਨਿਤ ਰਾਹੀ। ਹੁਣ ਇਸ ਦੇ ਵਿੱਚ ਜਿਹੜੀਆਂ ਸਾਡੀਆਂ ਮਾਤਰਾਵਾਂ ਨੇ ਉਸ ਦੀ ਗਿਣਤੀ ਕਰਦੇ ਹਾਂ। ਗਿਣਤੀ ਵੈਸੇ ਕੀਤੀ ਪਈ ਆ, ਤੁਸੀਂ ਦੇਖ ਲਓ। ਦੇਖੋ ਰਾਤੀ ਦੋ ਮਾਤਰਾਵਾਂ, ਦੋ ਚਾਰ, ਦੋ ਚਾਰ ਛੇ ਸੱਤ ਅੱਠ ਦਸ ਗਿਆਰਾਂ ਬਾਰਾਂ ਚੌਦਾਂ ਸੋਲਾਂ, ਇੱਥੇ ਦੇ ਕੌਮਾ। ਰਾਤੀ ਨੀਂਦ ਆਰਾਮ ਨਾ ਆਵੇ, ਦਿਨੇ ਰਹੇ ਨਿਤਰਾਹੀ। ਹੁਣ ਅਗਲਾ ਇਹਦੇ ਚ ਬਾਰਾਂ ਮਾਤਰਾਵਾਂ ਹੋਣਗੀਆਂ। ਦਿਨ ਇੱਕ ਮਾਤਰਾ, ਦੋ, ਤਿੰਨ, ਚਾਰ ਤੇ ਦੋ ਛੇ, ਸੱਤ, ਅੱਠ, ਦਸ ਤੇ ਦੋ ਬਾਰਾਂ। ਠੀਕ ਹੈ, ਸਮਝ ਗਏ। ਹੁਣ ਤੁਸੀਂ ਤੁਕਾਂਤ ਮੇਲ ਦੇਖੋ ਇਹਨਾਂ ਦਾ। ਤੁਕਾਂਤ ਦੋ ਤੁਕਾਂ ਦੇ ਅੰਤ ਦੇ ਵਿੱਚ ਜਿਹੜਾ ਤੁਕਾਂਤ ਹੁੰਦਾ। ਹੁਣ ਤੁਕਾਂਤ ਮੇਲ ਕੀ ਆ? ਇੱਥੇ ਹੈਗਾ ਨਿਤਰਾਹੀ, ਇੱਥੇ ਹੈਗਾ ਫਾਹੀ, ਇੱਥੇ ਜਿਗਰ ਦਾ, ਇੱਥੇ ਹਿਜਰ ਦਾ। ਇਸ ਨੂੰ ਅਸੀਂ ਤੁਕਾਂਤ ਮੇਲ ਕਹਿੰਦੇ ਆ। ਠੀਕ ਹੈ, ਆਹ ਸਾਡੇ ਕੋਲੇ ਪਹਿਲੀ ਤੁਕ ਹੋ ਗਈ, ਆਹ ਸਾਡੇ ਕੋਲੇ ਦੂਜੀ ਤੁਕ ਹੋ ਗਈ, ਆਹ ਸਾਡੇ ਕੋਲੇ ਤੀਜੀ ਤੁਕ ਹੋ ਗਈ, ਆਹ ਸਾਡੇ ਕੋਲੇ ਆਖਰੀ ਤੁਕ ਹੋ ਗਈ।
ਠੀਕ ਹੈ, ਤਾਂ ਇਸ ਦੀ ਜਿਹੜੀ ਉਦਾਹਰਨ ਆ ਉਹ ਹਾਸ਼ਮ ਦੀ ਸੱਸੀ ਦੇ ਵਿੱਚੋਂ ਤੁਸੀਂ ਜਿਹੜੀ ਮਰਜ਼ੀ ਲੈ ਲਓ। ਹਾਸ਼ਮ ਦੀ ਸੱਸੀ ਦੇ ਵਿੱਚ ਵੈਸੇ ਉਦਾਹਰਨ ਹੈਗੀ ਇੱਕ, ਉਹ ਨਾਜ਼ੁਕ ਪੈਰ ਗੁਲਾਬ ਸੱਸੀ ਦੇ ਮਹਿੰਦੀ ਨਾਲ ਸ਼ਿੰਗਾਰੇ, ਬਾਲੂ ਰੇਤ ਤਪੇ ਵਿੱਚ ਥਲਦੇ, ਜਿਉਂ ਜੌਂ ਭੁੰਨਣ ਭਠਿਆਰੇ, ਸੂਰਜ ਜਾ ਵੜਿਆ ਵਿੱਚ ਬਦਲੀ, ਡਰਦਾ ਲਿਸ਼ਕ ਨਾ ਮਾਰੇ, ਹਾਸ਼ਮ ਵੇਖ ਯਕੀਨ ਸੱਸੀ ਦਾ, ਸਿਦਕੋਂ ਮੂਲ ਨਾ ਹਾਰੇ। ਠੀਕ ਹੈ, ਹੋ ਸਕਦਾ ਇਸ ਦੇ ਵਿੱਚ ਉਹ ਉਦਾਹਰਨ ਨਾ ਹੋਵੇ। ਤੁਸੀਂ ਦਸਵੀਂ ਦੇ ਵਿੱਚ ਕਿੱਸਾ ਪੜ੍ਹਿਆ ਇਹ ਸੱਸੀ, ਤਾਂ ਉਸ ਦੇ ਵਿੱਚੋਂ ਇਹ ਉਦਾਹਰਨ ਯਾਦ ਕਰ। ਤਾਂ ਇਹ ਬੱਚਿਓ ਸਾਡੇ ਕੋਲੇ ਜਿਹੜਾ ਛੰਦ ਸੀ ਦਵਈਆ, ਇਹ ਵੀ ਹੋ ਗਿਆ। ਹੁਣ ਸਾਡੇ ਕੋਲੇ ਅੱਗੇ ਹੈਗਾ ਬੈਂਤ ਛੰਦ। ਹੁਣ ਅਸੀਂ ਗੱਲ ਕਰਾਂਗੇ ਬੈਂਤ ਛੰਦ ਦੇ ਬਾਰੇ ਚ। ਬੈਂਤ ਛੰਦ ਦੇ ਵਿੱਚ ਕੀ ਹੈ ਬੱਚਿਓ? ਬੈਂਤ ਆ ਜਿਹੜਾ ਅਰਬੀ ਭਾਸ਼ਾ ਤੋਂ ਆਇਆ, ਠੀਕ। ਦੋ ਤੁਕਾਂ ਦਾ ਮਾਤਰਿਕ ਛੰਦ ਹੋਣ ਕਾਰਨ ਇਹ ਲੰਮੀ ਰਚਨਾ ਲਈ ਬੜਾ ਉਚਿਤ ਮੰਨਿਆ ਜਾਂਦਾ ਹੈ। ਪਰ ਹੁਣ ਲੰਮੇ ਲੰਮੇ ਬੈਂਤ ਪੰਜਾਬੀ ਵਿੱਚ ਲਿਖੇ ਮਿਲਦੇ ਹਨ। ਬੈਂਤ ਦੀਆਂ ਕਈ ਕਿਸਮਾਂ ਹਨ, ਚਾਰ ਤੁਕਾਂ ਤੋਂ ਲੈ ਕੇ ਵੀਹ ਬਾਈ ਤੁਕਾਂ ਤੱਕ ਜਿਹੜਾ ਬੈਂਤ ਛੰਦ ਸਾਨੂੰ ਵੇਖਣ ਨੂੰ ਮਿਲਦਾ। ਇਸ ਦੇ ਵਿੱਚ ਕੀ ਹੁੰਦੀ ਹੈ ਬੱਚੋ? ਚਾਲੀ ਮਾਤਰਾਵਾਂ ਹੁੰਦੀਆਂ ਨੇ, ਹਰੇਕ ਤੁਕ ਦੇ ਵਿੱਚ ਚਾਲੀ ਮਾਤਰਾਵਾਂ ਹੁੰਦੀਆਂ ਨੇ। ਤਾਂ ਇਸ ਦਾ ਵਿਸ਼ਰਾਮ ਆ ਜਿਹੜਾ ਜਾਂ ਤਾਂ ਆਊਗਾ ਵੀਹ ਪਲੱਸ ਵੀਹ ਤੇ ਤੇ ਜਾਂ ਆਊਗਾ ਉੱਨੀ ਪਲੱਸ ਇੱਕੀ ਤੇ। ਤਾਂ ਵਾਰਿਸ ਸ਼ਾਹ ਦੀ ਜਿਹੜੀ ਸਾਡੇ ਕੋਲ ਹੀਰ ਆ ਉਹ ਸਾਰੀ ਬੈਂਤ ਛੰਦ ਦੇ ਵਿੱਚ ਆ, ਉਸ ਦੀ ਆਪਾਂ ਕੋਈ ਨਾ ਕੋਈ ਉਦਾਹਰਨ ਦੇਖਦੇ ਹਾਂ। ਹੁਣ ਆਪਾਂ ਉਦਾਹਰਨ ਦੇਖਦੇ ਹਾਂ, ਉਸ ਤੋਂ ਤੁਸੀਂ ਸਮਝੋਗੇ। ਤਾਂ ਚਲੋ ਇੱਥੋਂ ਹੀ ਪਹਿਲਾਂ ਆਪਾਂ ਉਦਾਹਰਨ ਦੇਖੀਏ। ਰੱਬ ਰੱਬ ਤਾਂ ਆਖਦਾ ਜੱਗ ਸਾਰਾ। ਤਾਂ ਹੁਣ ਤੁਸੀਂ ਦੇਖੋ ਇਹਦੇ ਵਿੱਚ ਮਾਤਰਾਵਾਂ, ਦੋ ਮਾਤਰਾਵਾਂ ਪਹਿਲੀਆਂ ਰਰੇ ਤੇ ਅੱਧ ਕਾਲੀ, ਦੋ ਤਿੰਨ ਪੰਜ ਛੇ ਅੱਠ ਦਸ ਗਿਆਰਾਂ ਤੇਰਾਂ ਪੰਦਰਾਂ ਸੋਲਾਂ ਅਠਾਰਾਂ ਵੀਹ। ਹੁਣ ਜਦੋਂ ਪਹਿਲੇ ਤੇ ਵੀਹ ਤੇ ਵਿਸ਼ਰਾਮ ਆ ਗਿਆ ਤਾਂ ਅਗਲੀ ਤੁਕ ਦੇ ਵਿੱਚ ਵੀ ਵਿਸ਼ਰਾਮ ਵੀਹ ਤੇ ਆਊਗਾ। ਠੀਕ ਹੈ, ਜਿਵੇਂ ਇੱਕ ਤਿੰਨ ਪੰਜ ਛੇ ਅੱਠ ਦਸ ਗਿਆਰਾਂ ਤੇਰਾਂ ਪੰਦਰਾਂ ਸੋਲਾਂ ਅਠਾਰਾਂ ਵੀਹ। ਪਹਿਲਾ ਵਿਸ਼ਰਾਮ ਵੀਹ ਤੇ ਆ ਤਾਂ ਅਗਲਾ ਵੀ ਵੀਹ ਤੇ ਆਊ। ਜੇ ਪਹਿਲਾ ਉੱਨੀ ਤੇ ਆ ਤਾਂ ਅਗਲਾ ਇੱਕੀ ਤੇ ਆਊਗਾ। ਠੀਕ ਹੈ, ਤਾਂ ਹੁਣ ਬੱਚਿਓ ਇਸ ਦੇ ਵਿੱਚ ਕੀ ਆ, ਜਿਹੜੀ ਤੁਸੀਂ ਉਦਾਹਰਨ ਯਾਦ ਕਰਨੀ ਹੈ ਉਹ ਤੁਸੀਂ ਯਾਦ ਕਰ ਸਕਦੇ ਹੋ। ਹੀਰ ਆਖਦੀ ਜੋਗੀਆ ਝੂਠ ਬੋਲੇ, ਕੌਣ ਰੁੱਠੜੇ ਯਾਰ ਮਨਾਵਦਾ ਈ, ਇਹਾ ਕੋਈ ਨਾ ਮਿਲਿਆ ਵੇ ਮੈਂ ਢੂੰਡ ਥੱਕੀ, ਜਿਹੜਾ ਗਿਆਂ ਨੂੰ ਮੋੜ ਲਿਆਵਦਾ ਈ। ਸਾਡੇ ਚੰਮ ਦੀਆਂ ਜੁੱਤੀਆਂ ਕਰੇ ਕੋਈ, ਜਿਹੜਾ ਜੀਊ ਦਾ ਰੋਗ ਗਵਾਵਦਾ ਈ, ਪਰਾਂ ਦਸ ਖਾਂ ਚਿਰੀ ਵਿਛੁੰਨਿਆਂ ਨੂੰ ਕਦੋਂ ਰੱਬ ਸੱਚਾ ਕਰ ਲਿਆਵਦਾ ਈ। ਤਾਂ ਇਹ ਉਦਾਹਰਨ ਜਿਹੜੀ ਤੁਸੀਂ ਯਾਦ ਕਰ ਸਕਦੇ ਹੋ ਵਾਰਿਸ ਸ਼ਾਹ ਦੇ ਕਿੱਸੇ ਦੇ ਵਿੱਚ।
ਇਹ ਸੀ ਬੱਚਿਓ ਸਾਡੇ ਕੋਲੇ ਛੰਦ। ਹੁਣ ਆਪਾਂ ਅਗਲੇ ਚੈਪਟਰ ਦੇ ਵਿੱਚ ਗੱਲ ਕਰਾਂਗੇ ਅਲੰਕਾਰਾਂ ਦੇ ਬਾਰੇ ਚ। ਛੰਦਾਂ ਦੇ ਬਾਰੇ ਚ ਮੈਨੂੰ ਲੱਗਦਾ ਵੀ ਤੁਹਾਨੂੰ ਸਾਰੀਆਂ ਗੱਲਾਂ ਕਲੀਅਰ ਹੋ ਗਈਆਂ ਹੋਣੀਆਂ। ਜੇ ਆਪਾਂ ਅਭਿਆਸ ਦੀ ਗੱਲ ਕਰੀਏ ਤਾਂ ਇੱਥੇ ਆ ਉਹੀ ਆ ਗਿਆ, ਪਿੰਗਲਬਾਜ ਕਵੀਸ਼ਰੀ ਗੀਤਾਬਾਜ ਗਿਆਨ। ਚਲੋ ਆਪਾਂ ਇਸ ਤੇ ਗੱਲ ਨਹੀਂ ਕਰਾਂਗੇ, ਆਪਾਂ ਗੱਲ ਕਰਦੇ ਹਾਂ ਅਗਲੇ ਟੌਪਿਕ ਤੇ।